ਮੈਂ ਮਾਰ ਦੇਣਾ ਸਾਰਿਆਂ ਨੂੰ।
ਤਰਲੇ ਹੀ ਲੈਂਦਾ ਰਿਹਾ, ਮੰਮੀ ਮੈਨੂੰ ਬਚਾ ਲੈ ਇਹਨਾਂ ਕੋਲੋਂ, ਮੇਰੇ ਪੁੱਤ, ਮੇਰੇ ਭਰਾ ਦੇ ਗੋਲੀਆਂ ਮਾਰ ਕੇ ਨਲਾਂ 'ਚ। ਪੁੱਤ ਮੈਂ ਬਚਾ ਲਓ ਮੇਰੇ ਪੁੱਤ ਨੂੰ, ਮੇਰਾ ਪੁੱਤ ਮੇਰਾ ਇਹਨਾਂ ਨੇ ਮਾਰ ਕੇ ਸੁੱਟ ਗਏ ਆ।
ਇੱਕ ਐਸਾ ਬਦਲਾਅ ਆ ਰਿਹਾ ਹੈ ਵੀ ਜਿਹੜੇ ਲਗਾਤਾਰ ਆਪ ਹੀ ਜਿਹੜੇ ਜ਼ਿੰਮੇਦਾਰ ਬੰਦੇ ਨੇ ਗੋਲੀਆਂ ਚਲਾ ਰਹੇ ਨੇ।
ਮੈਨੂੰ ਨਹੀਂ ਭਾਜੀ ਪਤਾ, ਮੈਂ ਕੋਠੇ ਤੇ ਸੀ। ਮੈਂ ਕੋਠੇ ਥੱਲੇ ਜਦੋਂ ਆਈ ਸੀ ਤਾਂ ਦਏ ਸੀ ਮਾਰਨ। ਮੇਰੀ ਗੁੜੀਆ ਨਹੀਂ ਠੀਕ, ਮੈਂ ਭੱਜੀ ਭੱਜੀ ਆਈ ਸੀ ਤੋਂ ਮਾਰ ਕਟਾਈ ਕਰਨ ਦੇ ਸੀ ਬਹੁਤ ਜ਼ਿਆਦਾ। ਮੈਂ ਉਸੇ ਵੇਲੇ ਫਿਰ ਉਹਨਾਂ ਦੇ ਵਿੱਚ ਪਈ, ਪਰ ਉਹ ਮਾਰੇ ਹੀ ਜਾਂਦੇ ਸੀ।
ਗੋਲੀ ਵੀ ਮਾਰੀ ਹੈ ਜੀ ਉਹਨਾਂ ਨੂੰ?
ਹਾਂਜੀ ਜੀ, ਗੋਲੀ ਵੀ ਵੱਜੀ ਉਹਨੂੰ।
ਤੇ ਹਾਲਾਤ ਕਿਸ ਤਰ੍ਹਾਂ ਦੇ ਸੀਗੇ ਕੋਈ?
ਹਾਲਾਤ ਬਹੁਤ ਜ਼ਿਆਦਾ ਮਾੜੇ ਸੀ। ਮੈਂ ਤੇ ਬਸ ਵੇਖਦੀ ਰਹਿ ਗਈ, ਮੈਂ ਤੇ ਆਵਾਜ਼ਾਂ ਹੀ ਦਿੰਦੀ ਰਹੀ, ਚੀਕਾਂ ਮਾਰਦੀ ਰਹੀ ਉੱਥੇ ਆਂਢ ਗੁਆਂਢ 'ਚ।
ਕੌਣ ਸੀਗੇ ਬੰਦੇ, ਕੌਣ ਸੀਗੇ ਜਿਹੜੇ ਉਹ?
ਮੈਨੂੰ ਨਹੀਂ ਪਤਾ, ਅਣਪਛਾਤੀ ਸੀ। ਗਵਾਂਢੀਆਂ ਨਾਲ ਜ਼ਰੂਰ ਇਹਨਾਂ ਦੀ ਹੋਈ ਆ, ਗਵਾਂਢੀਆਂ ਨਾਲ ਜ਼ਰੂਰ ਹੋਈ ਇਹਨਾਂ ਦੀ। ਮੁੰਡੇ ਨਹੀਂ ਮੈਂ ਵੇਖੇ ਕੌਣ।
ਆਮ ਪਾਰਟੀ ਦੇ ਦਫ਼ਤਰ ਵਾਲਿਆਂ ਨੇ ਦਫ਼ਤਰ ਬਣਾਇਆ।
ਹਾਂ, ਉਹ ਜ਼ਰੂਰ ਐਮਐਲਏ ਖਲੋਤਾ ਸੀ। ਹਾਂ।
ਕੌਣ ਜੀ, ਕੀ ਨਾਂ ਜੀ?
ਇਹਨਾਂ ਦੀ ਗਵਾਂਢੀਆਂ ਨਾਲ ਹੋਈ ਆ ਜੀ ਲੜਾਈ।
ਇੰਦਰਜੀਤ।
ਮੇਰੇ ਹਸਬੰਡ ਆ, ਮੇਰੇ ਹਸਬੰਡ।
ਆ ਬੱਚੇ ਉਹਦੇ ਛੋਟੇ ਛੋਟੇ ਮਾਰ। ਮੇਰਾ ਨਾਮ ਮੋਨਿਕਾ ਹੈ, ਮੈਂ ਸਾਜਨ ਦੀ ਵੱਡੀ ਭੈਣ ਆ ਤੇ ਉਹਨਾਂ ਦੀ ਇਹਨਾਂ ਦੀ ਥੋੜਾ ਦਿਨ ਪਹਿਲਾਂ, ਹਫਤਾ ਹੋ ਗਿਆ ਵਾ, ਇਹਨਾਂ ਦੀ ਲੜਾਈ ਹੋਈ ਸੀ। ਸਾਡਾ ਵਾਸ਼ਿੰਗ ਸੈਂਟਰ ਦਾ ਕੰਮ ਹੈ। ਗੱਡੀ ਵਾਲੇ ਨੇ ਆ ਕੇ ਗੱਡੀ ਸਾਡੇ ਬੂਹੇ ਦੇ ਅੱਗੇ ਹੀ ਲਾਈ ਆ।
ਸਿਰਫ ਇੰਨੀ ਕੁ ਹੈੱਡ ਲਾਈਟ ਅੱਗੇ ਸੀਗੀ ਬਸ।
ਹੁਣ ਇਹਨਾਂ ਨੂੰ ਬੋਲ ਲੈਂਦੇ ਹੋ ਨਾ 2 ਮਿੰਟ।
ਗੱਡੀ ਵਾਲੇ ਨੇ ਜਿਹੜੇ ਧਵਾਨ ਆਂਦੇ ਆ, ਉਹਨਾਂ ਨੇ ਗੱਡੀ ਆ ਕੇ ਲਾਈ, ਉਹਨਾਂ ਨੂੰ ਨਹੀਂ ਪਤਾ ਮਾੜਾ ਜਿਹਾ ਦਫ਼ਤਰ ਸਾਡੀ ਕੰਧ ਦੇ ਨਾਲ ਹੀ ਆਮ ਪਾਰਟੀ ਦੇ ਬੰਦਿਆਂ ਦਾ ਵਾ। ਉਹ ਗੱਡੀ ਥੋੜੀ ਜਿਹੀ ਉਹਦੇ ਕੋ ਅੱਗੇ ਲੱਗ ਗਈ, ਜਿੱਥੋਂ ਲੜਾਈ ਉਸ ਟਾਈਮ ਵਧੀ। ਉਸ ਟਾਈਮ ਵਧੀ ਲੜਾਈ। ਇਹਨਾਂ ਨੇ ਕੀ ਨਾਂ ਦਾ, ਇਹਨਾਂ ਦੀ ਲੜਾਈ ਹੋਈ, ਬਹਿਸ ਬਸਾਈ ਹੋਈ ਕੁੱਦੇ। ਉਹਨੇ ਜਿਹੜੇ ਬੰਦੇ ਦੇ ਘਰ 'ਚ ਦਫ਼ਤਰ ਬਣਿਆ ਆਮ ਪਾਰਟੀ ਦੇ ਬੰਦੇ ਦਾ, ਉਹਨਾਂ ਨੇ ਮਤਲਬ ਕਿ ਇਹਨਾਂ ਦੀ ਗਾਲੀ ਗਲੋਚ ਹੋਇਆ। ਮੰਮੀ ਨੇ ਵੀ ਉਹਦੇ ਥੱਪੜ ਮਾਰਤਾ, ਉਹਨੇ ਮੰਮੀ ਦੇ ਜ਼ੋਰ ਸੀ ਥੱਪੜ ਮਾਰਤਾ। ਇੱਥੋਂ ਹੱਥੋਂ ਪਾਈ ਹੋ ਗਈ ਇਹਨਾਂ ਦੀ, ਕਿਉਂਕਿ ਜੇ ਇਹਦੀ ਮੰਮੀ ਦੇ ਥੱਪੜ ਮਾਰਿਆ ਤੇ ਉਹ ਨੈਚੁਰਲੀ ਹੱਥਾਂ 'ਚ ਮਤਲਬ ਕਿ ਹੋਏਗਾ ਹੀ ਗੱਲਬਾਤ, ਇਹਨਾਂ ਦੀ ਲੜਾਈ ਝਗੜਾ, ਹੱਥੋਂ ਪਾਈ ਹੋ ਗਏ। ਉਸ ਟਾਈਮ ਸੁਲ੍ਹਾ ਸਫਾਈ ਹੋ ਗਈ, ਠੀਕ ਹੈ। ਇਹ ਕਹਿੰਦੇ ਵੀ ਤੁਹਾਡੇ ਉਸ ਟਾਈਮ ਇਹਨਾਂ ਦੀ ਸ਼ਾਂਤੀ ਹੋ ਗਈ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਚਲੋ ਵੀ ਅਸੀਂ ਕਿਹਾ ਵੀ ਸੁਲ੍ਹਾ ਸਫਾਈ ਕਰਾ ਦਿਓ, ਇਹਨਾਂ ਦੀ ਸੁਲ੍ਹਾ ਸਫਾਈ ਕਰਾ ਦਿਓ, ਫੈਸਲਾ ਕਰਾ ਦਿਓ, ਰਾਜੀਨਾਮਾ ਕਰਵਾ ਦਿਓ। ਆਮ ਪਾਰਟੀ ਦੇ ਜਿਹੜੇ ਐਮਐਲਏ, ਜਿਹੜੇ ਵੀ ਵੱਡੇ ਅਫਸਰ ਹੈਗੇ, ਸਾਰਿਆਂ ਕੋਲ ਗਏ ਜਿਹੜੇ ਆਮ ਪਾਰਟੀ ਦੇ ਬੰਦੇ ਵੀ ਸਰ ਇਹਨਾਂ ਦੀ ਲਾਗੇ ਹੀ ਦਫ਼ਤਰ ਹੈਗਾ ਤੁਹਾਡਾ, ਜਸਵੀਰ ਉਹਨਾਂ ਕੋਲ ਵੀ ਗਏ, ਇਹਨਾਂ ਦੇ ਨਾਲ ਦੇ ਦਫ਼ਤਰ 'ਚ ਕੀਤਾ ਵੀ ਚਲੋ ਭਾਈ ਹੁਣ ਜੋ ਵੀ ਹੋਇਆ ਸੁਲ੍ਹਾ ਸਫਾਈ ਕਰ ਲਵੋ। ਰਾਜੇ ਡਾਕਟਰ ਜਸਬੀਰ ਦਾ ਸਾਲਾ ਹੈ, ਕਹਿੰਦਾ ਮੈਂ ਸਾਲਾ ਵਾਂ, ਮੈਂ ਪਰਚਾ ਲਗਾ ਕਰ ਪਰਚੇ ਹੀ ਕਰਾਣੇ ਆ ਤੁਹਾਡੇ ਦੇ ਉੱਤੇ, ਸਾਰੇ ਟੱਬਰ ਦੇ ਉੱਤੇ ਪਰਚੇ ਕਰਾਣੇ ਆ, ਜਿੱਥੋਂ ਲੜਾਈ ਵਧੀ। ਫਿਰ ਅਸੀਂ ਕਿਹਾ ਵੀ ਚਲੋ ਕੋਈ ਨਹੀਂ ਭਾਈ, ਸੁਲ੍ਹਾ ਸਫਾਈ ਕਰੋ। ਅਸੀਂ ਰਾਜੀਨਾਮੇ ਵਾਸਤੇ ਹਰ ਜਗ੍ਹਾ ਗਏ ਇਹਨਾਂ ਦੇ ਆਮ ਪਾਰਟੀ ਦੇ ਬੰਦਿਆਂ ਕੋਲ, ਪਰ ਇਹਨਾਂ ਨੇ ਰਾਜੀਨਾਮਾ ਨਹੀਂ ਕੀਤਾ। ਕਹਿੰਦੇ ਕਰ ਲੈਂਦੇ, ਕਰ ਲੈਂਦੇ, ਅੱਜ ਟਾਲੀ ਜਾਂਦੇ ਸੀ, ਕੱਲ੍ਹ ਟਾਲੀ ਜਾਂਦੇ ਸੀ, ਕਰ ਲੈਂਦੇ, ਕਰ ਲੈਂਦੇ। ਉਸ ਤੋਂ ਬਾਅਦ ਆ ਹਫਤੇ ਬਾਅਦ ਉਹਨਾਂ ਨੇ ਉਹਨੂੰ ਮੁੰਡੇ ਨੂੰ ਹੁਣ ਘਰੋਂ ਖੜ ਕੇ ਉਹਨੂੰ ਧਮਕੀਆਂ ਕਿਤੇ ਲਾਉਂਦੇ ਰਹੇ ਆ। ਉਹਨੇ ਮੁੰਡੇ ਨੇ ਘਰ ਆਪਣੇ ਦੱਸਿਆ ਨਹੀਂ ਵੀ ਮੈਨੂੰ ਲਾਉਂਦੇ, ਘਰ ਦੇ ਵੀ ਪਰੇਸ਼ਾਨ ਹੋਣਗੇ। ਤੇ ਉਹਨੇ ਕੀ ਕੀਤਾ ਵਾ, ਉਹ ਘਰ ਹੀ ਬੈਠਾ ਸੀ ਇਸ ਟਾਈਮ ਵੀ, ਉਹ ਘਰ ਹੀ ਇਕੱਲਾ ਹੀ ਤੇ ਮੰਮੀ ਪਾਪਾ ਹੀ ਮੇਰੇ ਕੋਲ ਤੇ ਉਹ ਘਰ ਇਕੱਲਾ ਹੀ। ਤੇ ਜੇ ਉਹਨੂੰ ਉੱਥੋਂ ਹੀ ਧੂ ਕੇ ਤੇ ਉੱਥੇ ਹੀ ਹੁਣ ਇਸ ਟਾਈਮ ਸਾਰੀ ਕਾਰਵਾਈ ਇਹਨਾਂ ਨੇ ਕੀਤੀ, ਪਲੈਨਿੰਗ ਬਣਾ ਕੇ ਆਮ ਪਾਰਟੀ ਦੇ ਬੰਦਿਆਂ ਨੇ। ਅਸੀਂ ਪੁਤਲੀ ਘਰ ਦੇ ਮੇ ਰਹਿਣ ਵਾਲੇ ਆ, ਗਵਾਲ ਮੰਡੀ ਦੇ। ਕਾਰਵਾਈ ਕੋਈ ਨਹੀਂ ਹੋਈ ਇਸ ਟਾਈਮ ਆ ਪੁਲਿਸ ਤੇ ਗੋਲੀ ਚਲਾਈ ਉਹਨਾਂ ਨੇ।
ਆਏ ਨੇ ਪਹਿਲੇ, ਉਹ ਆਏ ਨੇ, ਉਹਨਾਂ ਦੇ ਮੰਮੀ ਪਾਪਾ ਨੂੰ ਕੁੱਟਿਆ ਵਾ ਤੇ ਉਹਨਾਂ ਨੂੰ ਮੁੰਡੇ ਜਿਹੜਾ ਸਾਜਨ ਮੁੰਡਾ ਵਾ, ਉਹਨੂੰ ਬਾਹਰ ਕੱਢ ਕੇ ਪਹਿਲੇ ਕੁੱਟਿਆ ਵਾ, ਜਦੋਂ ਚੱਲੇ ਆ, ਕੁੱਟ ਕੱਟ ਕੇ ਚੱਲੇ ਆ, ਉਹਨੂੰ ਫਿਰ ਗੋਲੀ ਮਾਰੀ ਆ।
ਬਾਹਰ ਕੱਢ ਕੇ ਲੈ ਗਏ ਆ।
ਹਾਂਜੀ, ਉੱਥੇ ਆਈ ਹੈ ਇੱਕ।
ਸਾਡੇ ਤੇ ਨਹੀਂ ਲੱਗੀ, ਉਹਨਾਂ ਦੇ ਆਪਣੇ ਹੀ ਦਫ਼ਤਰ ਦੇ ਵਿੱਚ ਲੱਗੀਆਂ ਹੋਈਆਂ ਵਾ।
ਸੀ, ਉਹਨਾਂ ਨੇ ਪਹਿਲਾਂ ਹੀ ਕਿਹਾ ਦਾ ਸੀ।
ਹੁਣ ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਇਨਸਾਫ ਦਾ ਕਰਦੇ ਆ ਤੇ ਨਾਲੇ ਉੱਥੋਂ ਆਮ ਪਾਰਟੀ ਦੇ ਦਫ਼ਤਰ ਆ, ਉਹਨਾਂ ਦਾ ਵੀ ਚੁਕਾਇਆ ਜਾਵੇ ਦਫ਼ਤਰ ਵੀ।
ਵੱਜੀ ਤੁਹਾਡੇ ਕੀ ਲੱਗਦਾ?
ਮੇਰਾ ਛੋਟਾ ਭਰਾ ਏ। ਉਹਨੂੰ ਉਹਨਾਂ ਦੀ ਹਜੇ ਸਿਰਫ 20 22 ਸਾਲ ਹੀ ਇੰਨੀ ਕੀ ਉਮਰ ਹੈਗੀ ਆ।
ਕਿੰਨੀ ਸੀ ਉਹਨਾਂ ਦੀ? ਤੁਹਾਡਾ ਕੀ ਨਾਮ?
ਛੋਟੀ ਜਿਹੀ ਉਮਰ ਮੇਰਾ।
ਸਾਲ ਦਾ ਵਿਆਹਿਆ ਹੋਇਆ ਵਾ, ਦੋ ਬੱਚੇ।
ਦੋ ਬੱਚੇ ਆ।
ਪੁਲਿਸ ਪੁਲਿਸ ਕਹਿ ਰਹੀ ਕਿ
ਪੁਲਿਸ ਆਈ ਆ, ਪਰ ਇਨਸਾਫ ਨਹੀਂ ਹੋਇਆ ਸਾਡੇ ਨਾਲ। ਸਗੋਂ ਹੀ ਇਹਨਾਂ ਨੇ ਸਾਡੇ ਭਰਾ ਨੂੰ ਮਾਰ ਕੇ ਦੇਤਾ।
ਪਾਪਾ ਨੂੰ ਵੀ ਖਤਰਾ ਹੈਗਾ ਵਾ।
ਸਗੋਂ ਹੀ।
ਮੇਰਾ ਨਾਮ ਦੀਪਕ ਮਲਹੋਤਰਾ ਜੀ ਜਨਾਬ। ਇਹ ਮੇਰਾ ਸਾਲਾ ਵਾ ਜੀ। ਇਹ 2-3 ਦਿਨ ਹੋ ਗਏ ਆ, ਪਹਿਲੋਂ ਵੀ ਇਹਨਾਂ ਨੂੰ ਰਾਜੀਨਾਮੇ ਵਾਸਤੇ ਕਿੰਨੇ ਦਿਨਾਂ ਦੇ ਕਹਿਣ ਨਹੀਂ, ਪਰ ਇਹ ਰਾਜੀਨਾਮੇ ਵਾਸਤੇ ਬੁਲਾਉਂਦੇ ਸਾਨੂੰ ਪਏ ਸੀ। ਸਾਨੂੰ ਤੇ ਇਹ ਡਰ ਸੀ ਕਿਤੇ ਉੱਥੇ ਜਾ ਕੇ ਵੀ ਸਾਡੇ ਗੋਲੀਆਂ ਨਾ ਮਾਰਦੇ ਨੇ। ਉਹੀ ਗੱਲ ਹੋਈ, ਇਹਨਾਂ ਨੇ ਘਰ ਦੇ ਬਾਹਰ ਆ ਕੇ ਪੰਜ ਸੱਤ ਮੁੰਡੇ ਗੱਡੀ 'ਚ ਆਏ ਆ, ਤਿੰਨ ਮੁੰਡੇ ਮੋਟਰਸਾਈਕਲ ਦੇ ਉੱਤੇ ਆਏ ਆ, ਜਿਨ੍ਹਾਂ ਨੇ ਆਂਦੇ ਇੱਥੇ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਮੰਮੀ ਦੇ ਵੀ ਹੱਥੀ ਪਏ ਆ, ਡੈਡੀ ਦੇ ਵੀ ਹੱਥੀ ਪਏ ਆ।
ਗੋਲੀ ਮਾਰੀ ਕਿੰਨੇ ਆ, ਦੱਸੋ?
ਗੋਲੀ ਸਰ ਉਹਨਾਂ ਦੇ ਨਾਲ ਡਾਕਟਰ ਜਸਬੀਰ ਦਾ ਜਿਹੜਾ ਸਾਲਾ ਨਾ, ਉਹ ਮੁੰਡੇ ਲੈ ਕੇ ਆਇਆ, ਉਹਨਾਂ ਚੋਂ ਮੁੰਡਿਆਂ ਨੇ ਗੋਲੀਆਂ ਮਾਰੀਆਂ ਵਾ।
ਡਾਕਟਰ ਜਸਬੀਰ ਦੇ ਸਾਲੇ ਨੇ ਮਾਰੀ।
ਤੁਸੀਂ ਦੇਖਿਆ ਕਿਹਨੂੰ ਗੋਲੀ ਮਾਰਦੇ, ਪਛਾਣ?
ਸਰ, ਅਸੀਂ ਆਪ ਮੌਕੇ ਤੇ ਨਹੀਂ, ਜਿਹਨੇ ਵੱਜੀ ਉਹਨੇ ਸਾਨੂੰ ਸਾਰੀ ਗੱਲ ਦੱਸੀ। ਉਹਨੇ ਸਾਨੂੰ ਦੱਸਿਆ ਵੀ ਇਹਨਾਂ ਨੇ ਗੋਲੀਆਂ ਮਾਰੀਆਂ।
ਕਿਸੇ ਰਾਜਨੀਤਿਕ ਪਾਰਟੀ ਤੋਂ?
ਰਾਜਨੀਤਿਕ ਪਾਰਟੀ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਸ਼ਹਿ ਦੇ ਨਾਲ ਹੋਇਆ ਜੇ, ਡਾਕਟਰ ਜਸਬੀਰ ਦੀ ਸ਼ਹਿ ਨਾਲ। ਪੁਨੀਤ ਵਾ।
ਵਾਰੀ ਉਹਨਾਂ ਨੂੰ ਕਿਹਾ ਗਿਆ
ਪੁਨੀਤ ਹੈਗਾ, ਉਹਨੇ ਨਾਲ ਦੇ ਬੰਨੇ ਸਾਡੇ ਘਰ ਦੇ ਨਾਲ ਦਫ਼ਤਰ ਬਣਾਇਆ ਜੀ ਆਮ ਆਦਮੀ ਪਾਰਟੀ ਦਾ। ਉਸੇ ਆਮ ਆਦਮੀ ਪਾਰਟੀ ਦੇ ਵਿੱਚ ਹੀ ਸਾਨੂੰ ਇਹ ਲਵੇਟਦਾ ਫਿਰਦਾ ਵਾ। ਕਹਿੰਦਾ ਜੀ ਸਾਡੀ ਸਰਕਾਰ ਵਾ, ਅਸੀਂ ਤੁਹਾਨੂੰ ਵੇਖ ਲਾਂਗੇ, ਤੁਸੀਂ ਕੀ ਕਰ ਸਕਦੇ ਜੀ ਸਾਡਾ।
ਕੌਣ ਹੈਗਾ ਪੁਨੀਤ? ਕੌਣ ਹੈਗਾ ਜੀ?
ਪੁਨੀਤ ਸਰ ਇਲੈਕਸ਼ਨ ਲੜਨ ਨੂੰ ਫਿਰਦਾ ਇੱਥੋਂ ਆਮ ਆਦਮੀ ਪਾਰਟੀ ਵੱਲੋਂ।
ਤੇ ਕੀ ਹੋ ਤੁਸੀਂ ਮੰਗ ਕੀ ਕਰਦੇ ਹੋ?
ਸਰ, ਸਾਡੀ ਮੰਗ ਹੈਗੀ ਹੈ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਵੇ, ਕਾਰਵਾਈ ਕੀਤੀ ਜਾਏ, ਪਰਚਾ ਦੇਣ ਤੇ ਜੋ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਏ, ਸਾਨੂੰ ਇਨਸਾਫ ਦਿੱਤਾ ਜਾਵੇ। ਇਹ ਤੇ ਪੁਲਿਸ ਨਹੀਂ ਗਈ ਮੌਕੇ ਤੋਂ। ਹੁਣ ਜਾ ਕੇ ਪੁਲਿਸ ਨੇ ਵੇਖਿਆ, ਸਾਰੀ ਵੈਰੀਫਿਕੇਸ਼ਨ ਕੀਤੀ ਆ, ਕੈਮਰਿਆਂ ਦੇ ਵਿੱਚ ਇਹਨਾਂ ਦੇ ਰਿਕਾਰਡਿੰਗ, ਉੱਥੇ ਡੀਵੀਆਰ ਇਹਨਾਂ ਦੇ ਅੰਦਰ ਕਮਰੇ 'ਚ ਪਿਆ ਵਾ। ਸਾਨੂੰ ਤੇ ਇਹ ਡਰ ਆ ਵੀ ਉਹ ਡੀਵੀਆਰ ਨਾ ਅੰਦਰੋਂ ਗਾਇਬ ਕਰ ਦੇਣ, ਉਹਦੇ ਵਿੱਚ ਸਾਰੀ ਵੀਡੀਓ ਆਈ ਹੋਣੀ ਇਹਨਾਂ ਦੀ।
ਮੈਂ ਸਮਝਦਾ ਵੀ ਅੱਜ ਦੀ ਜਿਹੜੀ ਇਹ ਘਟਨਾ ਗਵਾਲਮੰਡੀ ਦੇ ਵਿੱਚ ਵਾਪਰੀ ਹੈ, ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ। ਅੱਜ ਆਮ ਆਦਮੀ ਪਾਰਟੀ ਦੇ ਜੋ ਕਿ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਦਾ ਆਪਣੇ ਆਪ ਨੂੰ ਜਿਹੜਾ ਸਾਲਾ ਕਹਿੰਦਾ ਹੈ, ਪਤਾ ਨਹੀਂ ਉਹ ਸਾਲਾ ਜਾਂ ਖੋਤੀ ਸਾਲਾ, ਰੱਬ ਜਾਣੇ, ਉਹਦੇ ਵੱਲੋਂ ਔਰ ਉਹਦੇ ਇੱਕ ਸਾਥੀ ਪ੍ਰੀਤ ਮੈਦਾਨ ਵੱਲੋਂ, ਜੋ ਕਿ ਆਮ ਆਦਮੀ ਪਾਰਟੀ ਦਾ ਵਲੰਟੀਅਰ ਵੀ ਹੈ ਤੇ ਆਪਣੇ ਆਪ ਨੂੰ ਇਸ ਵਾਰਡ ਦਾ ਇੰਚਾਰਜ ਵੀ ਦੱਸਦਾ ਹੈ, ਅੱਜ ਬੜੇ ਸਰੇਆਮ ਇਲਾਕੇ ਵਿੱਚ ਜਾ ਕੇ ਗੁੰਡਾਗਰਦੀ ਕੀਤੀ ਗਈ, ਉਹਨਾਂ ਵੱਲੋਂ ਗੋਲੀ ਚਲਾਈ ਗਈ ਹੈ। ਔਰ ਮੈਂ ਸਮਝਦਾ ਵੀ ਇੱਕ ਆਮ ਆਦਮੀ ਪਾਰਟੀ ਦੀ ਜੋ ਕਿ ਆਪਣੇ ਆਪ ਨੂੰ ਬਦਲਾਅ ਦਾ ਕਹਿ ਕੇ ਆਏ ਸੀ ਵੀ ਅਸੀਂ ਪੰਜਾਬ ਦੇ ਵਿੱਚ ਨਵਾਂ ਬਦਲਾਅ ਲਿਆਵਾਂਗੇ, ਇੱਕ ਐਸਾ ਬਦਲਾਅ ਆ ਰਿਹਾ ਹੈ ਵੀ ਜਿਹੜੇ ਲਗਾਤਾਰ ਆਪ ਹੀ ਜਿਹੜੇ ਜ਼ਿੰਮੇਦਾਰ ਬੰਦੇ ਨੇ ਗੋਲੀਆਂ ਚਲਾ ਰਹੇ ਨੇ ਔਰ ਲੋਕਾਂ ਨੂੰ ਮਾਰ ਰਹੇ ਨੇ। ਔਰ ਅੱਜ ਦੇਖੋ ਪਰਿਵਾਰ ਦਾ ਕੀ ਬੁਰਾ ਹਾਲ ਹੈ ਔਰ ਇਸ ਵੇਲੇ ਉਹ ਲੜਕਾ ਬੜੀ ਕ੍ਰਿਟੀਕਲ ਕੰਡੀਸ਼ਨ 'ਚ ਹੈ। ਔਰ ਮੈਂ ਸਮਝਦਾ ਵੀ ਇਹਦੀ ਜਿੰਨੀ ਵੀ ਨਿੰਦਿਆ ਔਰ ਨਿਖੇਧੀ ਕੀਤੀ ਜਾਵੇ ਥੋੜ੍ਹੀ ਆ। ਔਰ ਕਮਿਸ਼ਨਰ ਸਾਹਿਬ ਨੂੰ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਇਹ ਬੇਨਤੀ ਕੀਤੀ ਜਾਂਦੀ ਹੈ ਵੀ ਬਿਨਾਂ ਕਿਸੇ ਸਰਕਾਰ ਦੇ ਪ੍ਰੈਸ਼ਰ ਤੋਂ ਆ ਕੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ ਤਾਂ ਕਿ ਵੀ ਇਸ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਜਿਹੜਾ ਅਸੀਂ ਉਹਦਾ ਸਟੇਟਮੈਂਟ ਲੈ ਕੇ ਉਸ ਤੋਂ ਬਾਅਦ ਹੀ ਤੁਹਾਨੂੰ ਕੋਈ ਡਿਸਕਲੋਜ਼ ਕਰਾਂਗੇ।
ਜੀ ਸਰ।
ਹਾਂਜੀ, ਸਾਜਨ ਹੈ, ਇਹਦੀ ਕੋਈ ਲੜਾਈ ਹੋਈ ਹੈ, ਇਹਨਾਂ ਦੀ ਕੋਈ ਗੱਡੀ ਗੁੱਡੀ ਲਾਉਣ ਤੋਂ ਕੋਈ ਲੜਾਈ ਹੋਈ ਹੈ। ਇਹ ਇੰਦਰਜੀਤ ਦੱਸ ਰਿਹਾ, ਕੋਈ ਇੰਦਰਜੀਤ ਨਾਂ ਦਾ ਬੰਦਾ ਜਿਹਦੇ ਨਾਲ ਇਹਦੀ ਲੜਾਈ ਹੋਈ ਹੈ ਤੇ ਉਸੇ ਦੇ ਸੰਬੰਧ ਦੇ ਵਿੱਚ ਜਿਹੜਾ ਹੁਣ ਉਹਦੀ ਸਟੇਟਮੈਂਟ ਲੈ ਕੇ ਅਗਲੀ ਜੋ ਵੀ ਕਾਰਵਾਈ ਹੈ ਤੁਹਾਨੂੰ ਦੱਸਾਂਗੇ।
ਜੀ। ਇੰਦਰਜੀਤ ਕਿਸੇ ਐਮਐਲਏ ਦਾ ਰਿਸ਼ਤੇਦਾਰ ਹੈ ਜੀ?
ਇਹਦੇ ਬਾਰੇ ਅਸੀਂ ਅਜੇ ਨਹੀਂ ਕੁਝ ਕਹਿ ਸਕਦੇ, ਇਹ ਸਾਰਾ ਪਤਾ ਲੱਗੇਗਾ। ਸਿਰਫ ਇਹਨਾਂ ਨੇ ਇੰਦਰਜੀਤ ਦੱਸਿਆ, ਉਹਦਾ ਸਨ ਆਫ ਦੂਜਾ ਤੀਜਾ ਸਾਰਾ ਪਤਾ ਕਰਕੇ ਜੋ ਵੀ ਹੋਏਗਾ ਇੰਦਰਜੀਤ।
ਵਜ੍ਹਾ ਰੰਜਿਸ਼ ਸਰ ਹੈ ਕੀ ਹੈ ਜੀ?
ਵਜ੍ਹਾ ਰੰਜਿਸ਼ ਇਹਨਾਂ ਦੀ ਕੋਈ ਗੱਡੀ ਇੱਥੇ ਲਾਗੇ ਸਰਵਿਸ ਸਟੇਸ਼ਨ ਹੈ ਤੇ ਇੱਕ ਉਹਨਾਂ ਦਾ ਆਫਿਸ ਹੈ, ਉਹ ਕਿਤੇ ਗੱਡੀ ਜਦੋਂ ਧੋਂਦੇ ਆ।
ਆਫਿਸ ਕਿਹਦਾ ਜੀ?
ਆਫਿਸ ਉੱਥੇ ਕੋਈ ਉਹਦਾ ਇਹਦਾ ਇੰਦਰਜੀਤ ਦਾ ਜੋ ਇਹਨਾਂ ਨੇ ਦੱਸਿਆ, ਤੇ ਉਹਦੇ ਤੋਂ ਇਹਨਾਂ ਦੀ ਕੋਈ ਹੋਈ ਹੈ ਤਕਰਾਰਬਾਜ਼ੀ ਆਪਸ 'ਚ।
ਜੀ, ਤੇ ਫਿਲਹਾਲ ਉਹਦੀ ਸਾਜਨ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਜੀ?
ਠੀਕ ਹੈ ਜੀ, ਅਜੇ ਠੀਕ ਹੈਗੀ ਹੈ, ਆਊਟ ਆਫ ਡੇਂਜਰ ਹੈ, ਬਟ ਕਰ ਰਿਹਾ ਟ੍ਰੀਟਮੈਂਟ ਚੱਲ ਰਿਹਾ ਉਹਦਾ।
ਤੇ ਪਰਚਾ ਰਜਿਸਟਰ ਕਰ
ਆਪਾਂ ਸਟੇਟਮੈਂਟ ਲੈ ਰਹੇ ਹਾਂ ਜੀ, ਉਹ ਸਟੇਟਮੈਂਟ ਲੈ ਰਹੇ ਹਾਂ, ਸਟੇਟਮੈਂਟ ਲੈ ਕੇ ਉਹਨੇ ਕੇਸ ਰਜਿਸਟਰ ਕਰ ਰਹੇ ਹਾਂ।
ਸਰ, ਕਿੰਨੇ ਗਨ ਸ਼ਾਟ ਫਾਇਰ ਹੋਏ ਸੀਗੇ ਜੀ ਉੱਥੋਂ?
ਇਹਦੇ ਬਾਰੇ ਹਜੇ ਨਹੀਂ, ਉਹਦੀ ਸਟੇਟਮੈਂਟ ਲੈਣ ਤੋਂ ਬਾਅਦ ਹੀ ਦੱਸ ਸਕਦੇ ਹਾਂ। ਉਹਦੀ ਸਟੇਟਮੈਂਟ ਲੈ ਕੇ ਨਾ ਜੀ, ਸਟੇਟਮੈਂਟ ਲੈ ਕੇ ਉਹਨੂੰ ਫਿਰ ਮੈਡੀਕੋ ਲੀਗਲੀ ਕੋਰੈਬੋਰੇਟ ਕਰਕੇ ਫਿਰ ਹੀ ਦੱਸ ਸਕਦੇ ਹਾਂ।
ਇਹਦੇ ਗੋਲੀ ਕਿੱਥੇ ਲੱਗੀ ਸਾਜਨ ਦੇ ਸਰ?
ਇਹ ਲੱਤ 'ਤੇ ਲੱਗੀ ਹੈ ਜੀ, ਲੱਤ ਦੇ ਉੱਪਰ ਨਲਾਂ ਦੇ ਵਿੱਚ ਨਾ। ਹਾਂਜੀ,
ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਵਿਧਾਇਕ ਦੇ ਸਾਲੇ ਵੱਲੋਂ ਜਿਹੜਾ ਸਾਰਾ ਕੁਛ ਇਹ ਘਟਨਾ ਨੂੰ ਅੰਜਾਮ ਦਿੱਤਾ।
ਹਾਂ, ਜੋ ਵੀ ਇੰਦਰਜੀਤ ਇਹਨਾਂ ਨੇ ਦੱਸਿਆ, ਜਿਹੜਾ ਵੀ ਹੈ ਕਲਪ੍ਰਿਟ ਹੈ ਉੱਤੇ ਐਕਸ਼ਨ ਹੋਏਗਾ, ਉੱਤੇ ਕੇਸ ਰਜਿਸਟਰ ਹੋਣ ਲੱਗਾ ਹੁਣੇ ਜੀ।
ਉਹ ਕਹਿੰਦੇ ਕਿ ਪ੍ਰੈਸ਼ਰ ਨਾ ਹੋਵੇ ਕਿਤੇ ਸਰਕਾਰ ਦਾ ਪੁਲਿਸ ਦੇ ਉੱਤੇ।
ਬਿਲਕੁਲ ਜੀ, ਕੋਈ ਪ੍ਰੈਸ਼ਰ ਨਹੀਂ ਜੀ ਇਹਦੇ 'ਚ, ਇਹੋ ਜਿਹੀ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਗੁੰਡਾਗਰਦੀ ਹੈ ਉਹ ਕੋਈ ਵੀ ਬਰਦਾਸ਼ਤ।
ਸਰ, ਉੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ।
ਹਾਂ, ਉਹ ਸਾਰਾ ਅਸੀਂ ਉੱਥੇ ਟੀਮਸ ਲੱਗੀਆਂ ਨੇ, ਉਹ ਸੀਸੀਟੀਵੀ ਦੀ ਫੁਟੇਜ ਵਗੈਰਾ ਲੈ ਰਹੀਆਂ ਨੇ, ਜਿਹੜੇ ਵੀ ਹੋਣਗੇ ਉਹ ਸਾਰੇ ਬੁੱਕ ਕੀਤੇ ਜਾਣਗੇ ਨਾਲ।
ਹਜੇ ਇੱਕ ਸਰ ਕੋਈ ਮਾਮਲਾ ਦਰਜ ਕੀਤਾ ਗਿਆ ਹਜੇ?
ਮਾਮਲਾ ਸਟੇਟਮੈਂਟ ਲਿਖ ਰਹੇ ਹਾਂ ਜੀ, ਉਹਦੇ ਫਾਦਰ ਦੀ ਸਟੇਟਮੈਂਟ ਲਿਖ ਰਹੇ ਹਾਂ, ਉਹ ਚੱਲ ਰਹੀ ਹੈ ਬਸ ਸਟੇਟਮੈਂਟ ਜਸਟ ਹੁਣੇ ਹੀ ਲੱਗਾ ਪਤਾ, ਅਸੀਂ ਆ ਗਏ ਹੁਣੇ ਸਟੇਟਮੈਂਟ ਲੈ ਕੇ ਜੋ ਕਾਰਵਾਈ ਹੋ ਰਹੀ
ਜੀ।
ਕੋਈ ਗ੍ਰਿਫਤਾਰੀ ਹੋਈ ਸਰ ਇਸ ਮਾਮਲੇ ਵਿੱਚ?
ਹੈ। ਹਜੇ ਤਾਂ ਤੁਹਾਨੂੰ ਮੈਂ ਦੱਸ ਰਿਹਾ ਜੀ, ਹਜੇ ਤਾਂ ਸਾਨੂੰ ਪਤਾ ਹੀ, ਤੁਹਾਨੂੰ ਮੈਂ ਬਾਰ ਬਾਰ ਇਹੋ ਦੱਸ ਰਿਹਾ ਵੀ ਜਸਟ ਪਤਾ ਹੀ ਲੱਗਾ ਵੀ ਜਿੰਨਾ ਕੁ ਟਾਈਮ ਤੁਹਾਨੂੰ ਹੋਇਆ ਵਾ ਇੰਨਾ ਕੁ ਟਾਈਮ ਹੀ ਮੈਨੂੰ ਹੋਇਆ ਵਾ। ਸਟੇਟਮੈਂਟ ਲੈ ਕੇ ਇੰਦਰਜੀਤ ਬਾਰੇ ਪਤਾ ਲੱਗਾ, ਜਸਟ ਸਿਰਫ ਇਹਨਾਂ ਨੇ ਇੰਦਰਜੀਤ ਦਾ ਨਾਂ ਦੱਸਿਆ, ਉਹਦੇ ਵੇਅਰ ਅਬਾਊਟ ਫਾਦਰ ਦਾ ਨਾਂ ਜਾਂ ਦੂਜਾ ਉਹ ਨਹੀਂ ਪਤਾ, ਉਹ ਵੀ ਅਸੀਂ ਸਾਰਾ ਕਰਕੇ ਪਤਾ ਆਪਣੇ ਤੌਰ 'ਤੇ ਅਸੀਂ ਲੱਗੇ ਹਾਂ, ਸਾਰਾ ਅਸੀਂ ਕਰ ਲੈਂਦੇ ਪਤਾ।
ਇੰਦਰਜੀਤ ਇਕੱਲਾ ਸੀ, ਹੋਰ ਵੀ ਕਹਿੰਦੇ ਨਾਲ ਸਾਥੀ ਵੀ ਸੀਗੇ?
ਹਾਂ, ਕਹਿ ਰਹੇ ਦੋ ਚਾਰ ਬੰਦੇ ਉਹਦੇ ਨਾਲ ਹੋਰ ਸੀਗੇ। ਹਾਂਜੀ, ਉਹ ਵੀ ਸਾਰਾ ਪਤਾ ਕਰਾਂਗੇ ਜੀ, ਸੀਸੀਟੀਵੀ ਫੁਟੇਜ ਅਸੀਂ ਦੇਖ ਕੇ ਉਹ ਵੀ ਆਇਡੈਂਟੀਫਾਈ ਕਰਕੇ।
ਪੁਲਿਸ ਵੱਲੋਂ ਇਨਸਾਫ ਪੂਰਾ ਮਿਲੇਗਾ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ, thank you sir.